ਜੀ ਕੀ ਫਤਿਹ। ਹੁਣ ਪਿੰਡ ਧੰਨਿਆਂ ਦੀ ਸਾਧ ਸੰਗਤ ਨੂੰ ਬੇਨਤੀ ਹੈ ਕਿ ਜਿਨ੍ਹਾਂ ਨੇ ਤਿੰਨ ਹਜ਼ਾਰ ਜਾਂ ਉਸ ਤੋਂ ਉੱਪਰ ਦੀ ਸੇਵਾ ਲੰਗਰ ਵਿੱਚ ਪਾਈ ਹੈ, ਉਹਨਾਂ ਦੇ ਨਾਮ ਬੋਲੇ ਜਾਣਗੇ ਤੇ ਆਪੋ ਆਪਣਾ ਸਰੋਪਾ ਸਾਹਿਬ ਲੈ ਕੇ ਜਾਣ ਜੀ। ਵਾਹਿਗੁਰੂ। ਜਿਨ੍ਹਾਂ ਨੇ ਤਿੰਨ ਹਜ਼ਾਰ ਜਾਂ ਉਸ ਤੋਂ ਉੱਪਰ ਦੀ ਸੇਵਾ ਲੰਗਰ ਵਿੱਚ ਪਾਈ ਹੈ, ਉਹ ਆਪੋ ਆਪਣੇ ਸਰੋਪੋ ਲੈ ਕੇ ਜਾਣ ਵਾਹਿਗੁਰੂ ਜੀ।
ਪੈਂਹਠ ਗੱਲ ਪਰ।
ਤੇ ਇੱਕ ਬੇਨਤੀ ਹੋਰ ਹੈ ਕਿ ਜਿਨ੍ਹਾਂ ਦੇ ਵੀ ਕਿਤੇ ਨਾਮ ਨਾ ਬੋਲਿਆ ਜਾਵੇ ਜਾਂ ਗਲਤੀ ਨਾਲ ਰਹਿ ਗਿਆ ਹੋਵੇ ਤੇ ਗੁੱਸਾ ਨਾ ਕਰੇ ਮੇਰਾ ਵੀਰ ਕੋਈ ਵੀ, ਤੇ ਆਣ ਕੇ ਸਾਨੂੰ ਦੱਸ ਸਕਦਾ ਹੈ। ਤੇ ਹੁਣ ਨਾਮ ਬੋਲੇ ਜਾਣਗੇ ਤੇ ਸਟੇਜ ਦੇ ਨੇੜੇ ਆ ਜਾਣ ਸਾਰੇ ਜਾਣੇ। ਸਭ ਤੋਂ ਪਹਿਲਾਂ ਤੇ ਹਰ ਸਾਲ ਦੀ ਤਰ੍ਹਾਂ ਸਭ ਤੋਂ ਪਹਿਲਾਂ ਨਾਮ ਹੈ ਇੰਸਪੈਕਟਰ ਸਾਹਿਬ, ਇੰਸਪੈਕਟਰ ਸਰਜੀਤ ਸਿੰਘ ਆਸਟ੍ਰੇਲੀਆ ਤੋਂ। ਇੰਸਪੈਕਟਰ ਸਰਜੀਤ ਸਿੰਘ ਆਸਟ੍ਰੇਲੀਆ ਵਾਲੇ, ਸਨ ਆਫ ਨਿਰੰਜਨ ਸਿੰਘ ਜੀ, ਉਹ ਆਉਣ ਜੀ। ਦੂਸਰਾ ਨਾਮ ਹੈ ਜੀ ਚਮਕੌਰ ਸਿੰਘ ਜਰਮਨ ਤੋਂ, ਸਨ ਆਫ ਸਰੂਪ ਸਿੰਘ ਜੀ। ਇੰਸਪੈਕਟਰ ਸਾਹਿਬ ਦੀ ਸੇਵਾ ਆਈ ਹੈ ਜੀ ਪੰਦਰਾਂ ਹਜ਼ਾਰ ਇੱਕ ਸੌ ਗਿਆਰਾਂ ਰੁਪਏ। ਇੰਸਪੈਕਟਰ ਸਾਹਿਬ ਦੀ ਸੇਵਾ ਹੈ ਜੀ ਪੰਦਰਾਂ ਹਜ਼ਾਰ ਇੱਕ ਸੌ ਗਿਆਰਾਂ ਰੁਪਏ ਜੀ। ਚਮਕੌਰ ਸਿੰਘ ਜਰਮਨ ਤੋਂ, ਸਨ ਆਫ ਸਰੂਪ ਸਿੰਘ, ਇਹਨਾਂ ਦੀ ਸੇਵਾ ਆਈ ਹੈ ਜੀ ਪੰਦਰਾਂ ਹਜ਼ਾਰ ਰੁਪਏ ਜੀ। ਇਸ ਤੋਂ ਅਗਲਾ ਨਾਮ ਹੈ ਜੀ ਹਰਪਾਲ ਸਿੰਘ ਕੈਨੇਡਾ ਤੋਂ, ਸਨ ਆਫ ਸੰਤੋਖ ਸਿੰਘ। ਹਰਪਾਲ ਸਿੰਘ ਕੈਨੇਡਾ ਤੋਂ, ਸਨ ਆਫ ਸੰਤੋਖ ਸਿੰਘ, ਇਹਨਾਂ ਦੀ ਸੇਵਾ ਆਈ ਹੈ ਜੀ ਗਿਆਰਾਂ ਹਜ਼ਾਰ ਇੱਕ ਸੌ ਗਿਆਰਾਂ ਰੁਪਏ। ਹਰਪਾਲ ਸਿੰਘ ਕੈਨੇਡਾ ਤੋਂ ਜੀ।
ਕੋਈ ਗੱਲ ਨਹੀਂ।
ਹਰਦੀਪ ਸਿੰਘ ਕਤਰ ਤੋਂ। ਇਸ ਤੋਂ ਅਗਲਾ ਨਾਮ ਹੈ ਜੀ ਹਰਦੀਪ ਸਿੰਘ ਕਤਰ ਤੋਂ, ਸਨ ਆਫ ਨਿਸ਼ਾਨ ਸਿੰਘ, ਇਹਨਾਂ ਦੀ ਸੇਵਾ ਆਈ ਹੈ ਜੀ ਬਾਰਾਂ ਹਜ਼ਾਰ ਇੱਕ ਸੌ ਗਿਆਰਾਂ ਰੁਪਏ, ਹਰਦੀਪ ਸਿੰਘ ਕਤਰ ਤੋਂ ਜੀ। ਇਸ ਤੋਂ ਅਗਲਾ ਜੀ ਹਰਪਾਲ ਸਿੰਘ ਕੈਨੇਡਾ ਤੋਂ ਜੀ, ਇਹਨਾਂ ਦੀ ਸੇਵਾ ਆਈ ਹੈ ਜੀ ਗਿਆਰਾਂ ਹਜ਼ਾਰ ਇੱਕ ਸੌ ਗਿਆਰਾਂ ਰੁਪਏ। ਇਸ ਤੋਂ ਅਗਲਾ ਨਾਮ ਹੈ ਜੀ ਲਵਪ੍ਰੀਤ ਸਿੰਘ ਕਤਰ ਤੋਂ, ਸਨ ਆਫ ਬਲਕਾਰ ਸਿੰਘ। ਇਹ ਤਾਇਆ ਜੀ ਸਾਡੇ ਇੱਥੇ ਬੈਠੇ ਨੇ। ਲਵਪ੍ਰੀਤ ਸਿੰਘ ਕਤਰ ਤੋਂ, ਸਨ ਆਫ ਬਲਕਾਰ ਸਿੰਘ, ਇਹਨਾਂ ਦੀ ਸੇਵਾ ਆਈ ਹੈ ਜੀ ਗਿਆਰਾਂ ਹਜ਼ਾਰ ਇੱਕ ਸੌ ਗਿਆਰਾਂ ਰੁਪਏ।
ਲਵਪ੍ਰੀਤ ਸਿੰਘ ਕਤਰ ਤੋਂ। ਇਸ ਤੋਂ ਅਗਲਾ ਨਾਮ ਹੈ ਹਰਦੀਪ ਸਿੰਘ ਸੂਬੇਦਾਰ ਜੀ, ਸਨ of Jarnail Singh. Hardeep Singh Subedar ji, son of Jarnail Singh, ਇਹਨਾਂ ਦੀ ਸੇਵਾ ਆਈ ਹੈ ਜੀ ਗਿਆਰਾਂ ਹਜ਼ਾਰ ਰੁਪਏ ਜੀ। ਹਰਦੀਪ ਸਿੰਘ ਜੀ ਸੂਬੇਦਾਰ ਜੀ। ਇਸ ਤੋਂ ਅਗਲੀ ਹੈ ਜੀ ਅਰਸ਼ਦੀਪ ਸਿੰਘ ਜਰਮਨ ਤੋਂ, ਸਨ ਆਫ ਜਸਵੰਤ ਸਿੰਘ ਪ੍ਰਧਾਨ ਜੀ, ਇਹਨਾਂ ਦੀ ਸੇਵਾ ਆਈ ਹੈ ਜੀ ਦਸ ਹਜ਼ਾਰ ਰੁਪਏ। ਅਜੀਤ ਸਿੰਘ ਜਥੇਦਾਰ ਜੀ, ਮੁੱਖ ਸੇਵਾਦਾਰ, ਸਨ ਆਫ ਹਜ਼ਾਰਾ ਸਿੰਘ ਜੀ, ਇਹਨਾਂ ਦੀ ਸੇਵਾ ਆਈ ਹੈ ਜੀ ਦਸ ਹਜ਼ਾਰ ਰੁਪਏ। ਇਸ ਤੋਂ ਅਗਲੇ ਹੈ ਜੀ ਸਰਵਣ ਸਿੰਘ ਸਨ ਆਫ ਮੱਖਣ ਸਿੰਘ, ਸਮੀਤਪਾਲ ਸਿੰਘ ਜੀ। ਸਰਵਣ ਸਿੰਘ ਸਨ ਆਫ ਮੱਖਣ ਸਿੰਘ ਜੀ, ਇਹਨਾਂ ਦੀ ਆਈ ਹੈ ਜੀ ਸੇਵਾ ਦਸ ਹਜ਼ਾਰ ਰੁਪਏ। ਇਸ ਤੋਂ ਅਗਲੀ ਸੇਵਾ ਜੀ ਸੁਖਪ੍ਰੀਤ ਸਿੰਘ ਚੰਡੀਗੜ੍ਹ ਵਾਲਾ, ਸਨ ਆਫ ਪ੍ਰਤਾਪ ਸਿੰਘ। ਸੁਖਪ੍ਰੀਤ ਸਿੰਘ ਚੰਡੀਗੜ੍ਹ ਵਾਲਾ, ਸਨ ਆਫ ਪ੍ਰਤਾਪ ਸਿੰਘ, ਇਹਨਾਂ ਦੀ ਸੇਵਾ ਆਈ ਹੈ ਜੀ ਗਿਆਰਾਂ ਹਜ਼ਾਰ ਰੁਪਏ। ਸੁਖਪ੍ਰੀਤ ਸਿੰਘ ਚੰਡੀਗੜ੍ਹ ਵਾਲਾ ਜੀ। ਇਸ ਤੋਂ ਅਗਲੀ ਸੇਵਾ ਹੈ ਜੀ ਸਰੂਪ ਸਿੰਘ ਅਮਰੀਕਾ ਤੋਂ, ਸਨ ਆਫ ਨਾਜਰ ਸਿੰਘ ਜੀ। ਸਰੂਪ ਸਿੰਘ ਅਮਰੀਕਾ ਤੋਂ, ਸਨ ਆਫ ਨਾਜਰ ਸਿੰਘ ਜੀ, ਇਹਨਾਂ ਦੀ ਸੇਵਾ ਆਈ ਹੈ ਜੀ ਦਸ ਹਜ਼ਾਰ ਰੁਪਏ। ਜੇ ਆਇਆ ਹੈ ਕੋਈ ਤਾਂ ਸੇਵਾ ਲੈ ਜੇ, ਸਰੂਪਾ ਸਾਹਿਬ ਲੈ ਜਾਣਾ ਆਣ ਕੇ, ਨਹੀਂ ਤਾਂ ਰੱਖ ਲਓ ਜੀ। ਇਸ ਤੋਂ ਅਗਲਾ ਨਾਮ ਹੈ ਜੀ ਮਲਕੀਤ ਸਿੰਘ ਅਮਰੀਕਾ ਤੋਂ, ਸਨ ਆਫ ਮਲਕੀਤ ਸਿੰਘ ਅਮਰੀਕਾ ਤੋਂ, ਸਨ ਆਫ ਦਲਬੀਰ ਸਿੰਘ, ਇਹਨਾਂ ਦੀ ਸੇਵਾ ਆਈ ਹੈ ਜੀ ਦਸ ਹਜ਼ਾਰ ਰੁਪਏ। ਜੇ ਨਹੀਂ ਕੋਈ ਆਇਆ ਤਾਂ ਰੱਖ ਲਓ ਜੀ ਇਹ ਵੀ। ਇਸ ਤੋਂ ਅਗਲਾ ਨਾਮ ਹੈ ਕਰਨਦੀਪ ਸਿੰਘ ਕੈਨੇਡਾ ਤੋਂ, ਸਨ ਆਫ ਮੰਗਲ ਸਿੰਘ, ਇਹਨਾਂ ਦੀ ਸੇਵਾ ਹੈ ਜੀ ਦਸ ਹਜ਼ਾਰ ਰੁਪਏ। ਕਰਨਦੀਪ ਸਿੰਘ ਕੈਨੇਡਾ ਤੋਂ ਜੀ। ਸਤਿ ਸ੍ਰੀ ਅਕਾਲ। ਇਸ ਤੋਂ ਅਗਲੀ ਅਗਲਾ ਨਾਮ ਹੈ ਜੀ ਕੁਲਦੀਪ ਸਿੰਘ, ਸਾਬਕਾ ਸਰਪੰਚ ਮਜਬੀ ਸਿੰਘ ਪਰਿਵਾਰ। ਕੁਲਦੀਪ ਸਿੰਘ ਸਾਬਕਾ ਸਰਪੰਚ ਮਜਬੀ ਸਿੰਘ ਪਰਿਵਾਰ, ਪੰਜ ਹਜ਼ਾਰ ਦੀ ਸੇਵਾ ਹੈ ਜੀ।
ਆਜੋ ਜੀ, ਆਜੋ। ਅਗਲਾ ਨਾਮ ਹੈ ਨਿਰਮਲ ਸਿੰਘ ਇਟਲੀ ਤੋਂ। ਨਿਰਮਲ ਸਿੰਘ ਜੀ ਇਟਲੀ ਤੋਂ, ਸਨ ਆਫ ਦਲਬੀਰ ਸਿੰਘ, ਸੱਤ ਹਜ਼ਾਰ ਦੀ ਸੇਵਾ ਇਹਨਾਂ ਨੇ ਭੇਜੀ ਹੈ ਜੀ, ਨਿਰਮਲ ਸਿੰਘ ਇਟਲੀ ਵਾਲਿਆਂ ਨੇ। ਸੇਵਾ ਸਿੰਘ ਮੈਂਬਰ ਸਾਹਿਬ, ਸਨ ਆਫ ਗੁਰਬਚਨ ਸਿੰਘ।
ਜਾ ਲੈ ਆ, ਜਾ ਲੈ ਲਾ, ਜਾ ਲੈ ਆ।
ਮੈਂ ਤੇ ਚਾਚੂ ਦਾ
ਮੈਂ ਵੀਡੀਓ ਬਣਾਉਂਦਾ, ਲੈ ਆ ਜਾ। ਨਹੀਂ ਨਹੀਂ, ਕੋਈ ਨਹੀਂ। ਅਸੀਂ
ਨਿਰਮਲ ਸਿੰਘ। ਅਗਲਾ ਨਾਮ ਹੈ ਜੀ ਸੇਵਾ ਸਿੰਘ ਮੈਂਬਰ ਸਾਹਿਬ, ਸਨ ਆਫ ਗੁਰਬਚਨ ਸਿੰਘ, ਪਚਵੰਜਾ ਸੌ ਰੁਪਏ ਇਹਨਾਂ ਨੇ ਭੇਟਾ ਦਿੱਤੀ ਹੈ ਜੀ।
ਉਹਨਾਂ ਦੇ ਦੇ ਦੇ।
ਅਗਲਾ ਨਾਮ ਹੈ ਜੀ ਤਰਲੋਕ ਸਿੰਘ ਜਥੇਦਾਰ, ਸਨ ਆਫ ਰੂੜ ਸਿੰਘ। ਤਰਲੋਕ ਸਿੰਘ ਜਥੇਦਾਰ, ਸਨ ਆਫ ਰੂੜ ਸਿੰਘ, ਇਕਵੰਜਾ ਸੌ ਰੁਪਏ ਇਹਨਾਂ ਨੇ ਭੇਜਿਆ ਜੀ ਸੇਵਾ।
ਜਾ ਮੇਰਾ ਪੁੱਤ ਰੱਖ, ਬਾਈ ਫੜਾ ਦੀ, ਜਾਣ ਲੱਗਾ ਫੜਾ ਦੀ।
ਅਗਲਾ ਨਾਮ ਹੈ ਜੀ ਪਵਨਦੀਪ ਸਿੰਘ, ਸਨ ਆਫ ਜਗਰਾਜ ਸਿੰਘ।
ਉਹ ਮੰਮੀ ਨੂੰ ਫੜਾਇਆ, ਉਹ ਅੰਦਰ ਬੈਠੀ।
ਪਵਨਦੀਪ ਸਿੰਘ ਸਨ ਆਫ ਜਗਰਾਜ ਸਿੰਘ, ਪੰਜ ਹਜ਼ਾਰ ਦੀ ਸੇਵਾ ਪਵਨਦੀਪ ਨੂੰ ਭੇਜੋ ਜੀ। ਅਗਲਾ ਨਾਮ ਹੈ ਕਸ਼ਮੀਰ ਸਿੰਘ ਮੈਂਬਰ ਸਾਹਿਬ, ਸਨ ਆਫ ਫੌਜਾ ਸਿੰਘ, ਪੰਜ ਹਜ਼ਾਰ ਦੀ ਸੇਵਾ ਇਹਨਾਂ ਨੇ ਭੇਜੀ ਹੈ ਜੀ। ਆਜੋ ਜੀ, ਆਜੋ। ਮੈਂ ਕੇਵਲ ਸਿੰਘ ਸੂਬੇਦਾਰ, ਸਨ ਆਫ ਹਜ਼ਾਰਾ ਸਿੰਘ, ਪੰਜ ਹਜ਼ਾਰ ਦੀ ਸੇਵਾ ਇਹਨਾਂ ਦੀ ਹੈ ਜੀ। ਆ ਮਲਕੀਤ ਸਿੰਘ ਤੇ ਸਰੂਪ ਸਿੰਘ ਦੀ ਆ ਦਿਓ ਜੀ, ਅਮਰੀਕਾ ਵਾਲਿਆਂ ਦੀ।
ਚਾਚੂ ਜੀ ਮੈਂ ਲੱਗਾ ਸੀ
ਸਤਿ ਸ੍ਰੀ ਅਕਾਲ।
ਜਿਹੜਾ ਮੈਨੂੰ ਭੈਣ ਲੱਗਾ, ਮੈਨੂੰ ਇੱਕ ਪਾਪਾ ਕਹਿੰਦੇ ਥੱਲੇ ਕਹਿੰਦੀ ਸ਼ਰਮ ਆਉਂਦੀ।
ਮੈਂ ਵੀਡੀਓ ਬਣਾਉਂਦਾ।
ਸਤਿ ਸ੍ਰੀ ਅਕਾਲ। ਬਲਦੇਵ ਸਿੰਘ ਸਨ ਆਫ ਸ਼ਿਵ ਸਿੰਘ, ਪੰਜ ਹਜ਼ਾਰ ਦੀ ਸੇਵਾ ਜੀ ਇਹਨਾਂ ਦੀ। ਬਲਦੇਵ ਸਿੰਘ ਸ਼ਿਵ ਸਿੰਘ। ਮਨਜੀਤ ਸਿੰਘ ਜੀ ਆਜੋ। ਇਕਬਾਲ ਸਿੰਘ ਦੁਬਈ ਤੋਂ, ਸਨ ਆਫ ਰਸਪਾਲ ਸਿੰਘ, ਪੰਜ ਹਜ਼ਾਰ ਦੀ ਸੇਵਾ ਇਹਨਾਂ ਨੇ ਭੇਜੀ ਹੈ ਜੀ, ਇਕਬਾਲ ਸਿੰਘ ਦੁਬਈ ਤੋਂ। ਰੇਸ਼ਮ ਸਿੰਘ ਬਹਿਰੀਨ ਤੋਂ, ਸਨ ਆਫ ਕੁੰਨਣ ਸਿੰਘ, ਇਹਨਾਂ ਨੇ ਪੰਜ ਹਜ਼ਾਰ ਦੀ ਸੇਵਾ ਭੇਜੀ ਹੈ ਜੀ।
ਸਿੰਘ ਜਥੇਦਾਰ ਸਾਨੂੰ ਫਰੂਟ ਸਿੰਘ ਪੰਜ ਹਜ਼ਾਰ ਦੀ ਸੇਵਾ। ਨਿਰਮਲ ਸਿੰਘ ਜਥੇਦਾਰ ਸਾਨੂੰ ਫਰੂਟ ਸਿੰਘ। ਗੁਰਪਿੰਦਰ ਸਿੰਘ ਦੁਬਈ ਤੋਂ, ਗੁਰਪਿੰਦਰ ਸਿੰਘ ਦੁਬਈ ਤੋਂ ਸਨ ਆਫ ਸਰਦੂਲ ਸਿੰਘ ਜੀ ਆਜੋ ਜੀ। ਮਨਜੀਤ ਸਿੰਘ ਮੁੱਖ ਸੇਵਾਦਾਰ ਸਨ of Santokh Singh. Manjeet Singh ji ਪਾਓ ਜੀ ਇੱਕ ਹੋਰ ਜੀ।
ਅੱਗੇ ਨਾ ਹੋ ਪੁੱਤ, ਅੱਗੇ ਨਾ ਹੋ ਵੀਡੀਓ।
ਗੁਰਦਿਆਲ ਸਿੰਘ ਦਕੋਹੇ ਤੋਂ, ਜੋ ਸਵੀਡਨ ਰਹਿੰਦੇ ਨੇ, ਮਨਜੀਤ ਸਿੰਘ ਦੇ ਰਿਸ਼ਤੇਦਾਰ ਨੇ। ਇੱਕ ਸਰੂਪਾ ਸਾਹਿਬ ਇਹਨਾਂ ਨੂੰ ਹੋਰ ਦਿਓ ਜੀ। ਪੰਜ ਹਜ਼ਾਰ ਦੀ ਸੇਵਾ ਉਹਨਾਂ ਨੇ ਭੇਜੀ ਹੈ ਜੀ ਰਿਸ਼ਤੇਦਾਰਾਂ ਨੇ ਇਹਨਾਂ ਦੇ। ਦਿਲਸ਼ੇਰ ਦਿਲਸ਼ੇਰ ਸਿੰਘ ਆਸਟ੍ਰੇਲੀਆ ਤੋਂ, ਦਿਲਸ਼ੇਰ ਸਿੰਘ ਆਸਟ੍ਰੇਲੀਆ ਤੋਂ, ਜੋ ਪਰਮਜੀਤ ਸਿੰਘ ਦੇ ਮਾਸਟਰ ਸੋਨੇ ਦੇ ਰਿਸ਼ਤੇਦਾਰ ਆ, ਪੰਜ ਹਜ਼ਾਰ ਦੀ ਸੇਵਾ ਉਹਨਾਂ ਨੇ ਭੇਜੀ ਹੈ। ਦਿਲਸ਼ੇਰ ਸਿੰਘ ਆਸਟ੍ਰੇਲੀਆ ਤੋਂ, ਆ ਸੋਨੇ ਨੂੰ ਭੇਜੋ ਇੱਥੋਂ ਜੀ। ਕਵਲਜੀਤ ਸਿੰਘ ਆਸਟ੍ਰੇਲੀਆ ਤੋਂ ਸਨ ਆਫ ਸਰੂਪ ਸਿੰਘ। ਕਵਲਜੀਤ ਸਿੰਘ ਆਸਟ੍ਰੇਲੀਆ ਤੋਂ ਸਨ ਆਫ ਸਰੂਪ ਸਿੰਘ, ਪੰਜ ਹਜ਼ਾਰ ਦੀ ਸੇਵਾ ਇਹਨਾਂ ਨੇ ਭੇਜੀ ਹੈ ਜੀ। ਆ ਦਲਸ਼ੇਰ ਸਿੰਘ ਦਾ ਦਿਓ ਜੀ ਇਹਨਾਂ ਨੂੰ। ਰਣਜੀਤ ਸਿੰਘ ਮੈਂਬਰ ਸਾਹਿਬ ਸਨ of Saudagar Singh. Ranjit Singh member Sahib son of Saudagar Singh, ਚਾਰ ਹਜ਼ਾਰ ਦੀ ਸੇਵਾ ਇਹਨਾਂ ਨੇ ਭੇਜੀ ਹੈ ਜੀ। ਜੇ ਨਹੀਂ ਹੈ, ਹਾਂਜੀ ਆ ਦੇ ਦਿਓ। ਸਤਿ ਸ੍ਰੀ ਅਕਾਲ। ਬਲਵਿੰਦਰ ਸਿੰਘ ਜੀ ਸੂਬੇਦਾਰ ਸਨ ਆਫ ਗਿਆਨ ਸਿੰਘ। ਬਲਵਿੰਦਰ ਸਿੰਘ ਜੀ ਸੂਬੇਦਾਰ ਸਾਹਿਬ ਸਨ ਆਫ ਗਿਆਨ ਸਿੰਘ, ਚਾਰ ਹਜ਼ਾਰ ਦੀ ਸੇਵਾ ਇਹਨਾਂ ਨੇ ਭੇਜੀ ਹੈ ਜੀ। ਹਾਂਜੀ ਦੇ ਦਿਓ ਜੀ ਇਹਨਾਂ ਨੂੰ। Sukhchain Singh property dealer, Sukhchain Singh property dealer son of Sardool Singh, ਚਾਰ ਹਜ਼ਾਰ ਦੀ ਸੇਵਾ ਇਹਨਾਂ ਨੇ ਦਿੱਤੀ ਹੈ ਜੀ। ਇਹ ਵੀ ਆ ਜਾਣ ਜੀ। ਸਿੰਘ ਬਿਜਲੀ ਬੋਰਡ, ਬਚਨ ਸਿੰਘ ਬਿਜਲੀ ਬੋਰਡ, ਚਾਰ ਹਜ਼ਾਰ ਦੀ ਸੇਵਾ ਉਹਨਾਂ ਨੇ ਭੇਜੀ ਹੈ ਬਚਨ ਸਿੰਘ ਜੀ ਬਿਜਲੀ ਬੋਰਡ ਵਾਲੇ। ਬਾਗ ਸਿੰਘ ਮੁੱਖ ਸੇਵਾਦਾਰ, ਦਿਲਬਾਗ ਸਿੰਘ ਸੇਵਾਦਾਰ ਜੀ ਸਨ ਆਫ ਸਾਧੂ ਸਿੰਘ ਪਟਵਾਰੀ ਸਾਹਿਬ ਜੀ, ਇਕਤਾਲੀ ਸੌ ਦੀ ਸੇਵਾ ਇਹਨਾਂ ਨੇ ਭੇਜੀ ਹੈ ਜੀ। Kuldeep Singh son of Baldev Singh, Kuldeep Singh son of Baldev Singh, ਤਿੰਨ ਹਜ਼ਾਰ ਦੀ ਸੇਵਾ ਇਹਨਾਂ ਨੇ ਦਿੱਤੀ ਹੈ ਜੀ। ਗੁਰਮੇਜ ਸਿੰਘ ਸਨ ਆਫ ਮੰਗਲ ਸਿੰਘ, ਇਕੱਤੀ ਸੌ ਰੁਪਈਆ ਇਹਨਾਂ ਨੇ ਭੇਜਿਆ ਜੀ ਗੁਰਮੇਜ ਸਿੰਘ ਸਨ ਆਫ ਮੰਗਲ ਸਿੰਘ ਨੇ।
ਹਰਬੰਸ ਸਿੰਘ ਜੀ ਜਥੇਦਾਰ ਸਨ ਆਫ ਫੌਜਾ ਸਿੰਘ, ਤਿੰਨ ਤਿੰਨ ਹਜ਼ਾਰ ਦੀ ਸੇਵਾ ਇਹਨਾਂ ਨੇ ਭੇਜੀ ਹੈ ਜੀ। ਜੇ ਕੋਈ ਆਇਆ ਜੇ ਇੱਥੇ ਲੈ ਜਾਓ ਜੀ। ਗੁਰਮੁਖ ਸਿੰਘ ਜੀ ਫੌਜੀ ਸਾਹਿਬ ਸਨ ਆਫ ਮਹਿੰਦਰ ਸਿੰਘ, ਤਿੰਨ ਹਜ਼ਾਰ ਦੀ ਸੇਵਾ ਇਹਨਾਂ ਨੇ ਭੇਜੀ ਹੈ। ਗੁਰਮੁਖ ਸਿੰਘ ਫੌਜੀ ਸਾਹਿਬ ਜੀ, ਜੇ ਕਿ ਉਹਨਾਂ ਦੇ ਪਰਿਵਾਰ ਚੋਂ ਆਇਆ ਤੇ ਸਰੋਪਾ ਸਾਹਿਬ ਲੈ ਜਾਓ ਜੀ। ਜੋਗਿੰਦਰ ਸਿੰਘ ਮੈਂਬਰ ਸਾਹਿਬ ਸਨ ਆਫ ਰੂਪ ਸਿੰਘ, ਇਕੱਤੀ ਸੌ ਰੁਪਏ ਦੀ ਸੇਵਾ ਇਹਨਾਂ ਨੇ ਭੇਜੀ ਹੈ ਜੀ। ਗੁਰਪ੍ਰੀਤ ਸਿੰਘ ਬਲਰਾਜ ਸਿੰਘ, ਤਿੰਨ ਹਜ਼ਾਰ ਦੀ ਸੇਵਾ ਇਹਨਾਂ ਨੇ ਭੇਜੀ ਹੈ ਜੀ। ਗੁਰਪ੍ਰੀਤ ਸਿੰਘ ਬਲਰਾਜ ਸਿੰਘ, ਹਾਂਜੀ ਆ ਜਾਓ ਜੀ। ਮੇਜਰ ਸਿੰਘ ਗੁਰਬਚਨ ਸਿੰਘ, ਤਿੰਨ ਹਜ਼ਾਰ ਦੀ ਸੇਵਾ ਜੀ ਇਹਨਾਂ ਵੱਲੋਂ। ਮੇਜਰ ਸਿੰਘ ਗੁਰਬਚਨ ਸਿੰਘ, ਸੁਣੋ ਆ ਜਾ।
ਆ ਦੇ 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 ਦੇ।
ਬਲਦੇਵ ਸਿੰਘ ਗੁਲਜ਼ਾਰ ਸਿੰਘ, ਬਲਦੇਵ ਸਿੰਘ ਗੁਲਜ਼ਾਰ ਸਿੰਘ, ਤਿੰਨ ਹਜ਼ਾਰ ਦੀ ਸੇਵਾ ਇਹਨਾਂ ਵੱਲੋਂ ਆ ਜੀ। ਬਲਦੇਵ ਸਿੰਘ ਗੁਲਜ਼ਾਰ ਸਿੰਘ ਜੀ। ਬਲਰਾਜ ਸਿੰਘ ਲੰਬੜਦਾਰ ਸਨ ਆਫ ਸਤਨਾਮ ਸਿੰਘ, ਬਲਰਾਜ ਸਿੰਘ ਲੰਬੜਦਾਰ ਸਨ ਆਫ ਸਤਨਾਮ ਸਿੰਘ, ਤਿੰਨ ਹਜ਼ਾਰ ਦੀ ਸੇਵਾ ਇਹਨਾਂ ਵੱਲੋਂ ਆ ਜੀ। ਹਰਪ੍ਰੀਤ ਸਿੰਘ ਫੌਜੀ ਸਾਹਿਬ ਸਨ ਆਫ ਦਲਬੀਰ ਸਿੰਘ, ਹਰਪ੍ਰੀਤ ਸਿੰਘ ਜੀ ਫੌਜੀ ਸਾਹਿਬ ਵੱਲੋਂ ਆਏ, ਆ ਜਾਓ ਜੀ, ਆ ਜਾਓ। ਤਿੰਨ ਹਜ਼ਾਰ ਦੀ ਸੇਵਾ ਇਹਨਾਂ ਵੱਲੋਂ ਜੀ। ਸਤਿ ਸ੍ਰੀ ਅਕਾਲ। ਅਮਰੀਕ ਸਿੰਘ ਚੈਂਚਲ ਸਿੰਘ, ਤਿੰਨ ਹਜ਼ਾਰ ਦੀ ਸੇਵਾ ਇਹਨਾਂ ਵੱਲੋਂ ਹੈ ਜੀ। ਅਮਰੀਕ ਸਿੰਘ ਚੈਂਚਲ ਸਿੰਘ ਜੀ। ਮਲੂਕ ਸਿੰਘ ਸਨ ਆਫ ਬਲਵਿੰਦਰ ਸਿੰਘ ਰਮਾਣੇ ਪਰਿਵਾਰ, ਮਲੂਕ ਸਿੰਘ ਦੇ ਪਰਿਵਾਰ ਚੋਂ ਕੋਈ ਆਇਆ ਹੈ ਤੇ ਆ ਜਾਓ ਜੀ। ਵਾਹਿਗੁਰੂ ਜੀ। ਆ ਬਲਦੇਵ ਸਿੰਘ ਨੂੰ ਦਿਓ ਜੀ। ਮਲੂਕ ਸਿੰਘ ਬਲਵਿੰਦਰ ਸਿੰਘ, ਤਿੰਨ ਹਜ਼ਾਰ ਦੀ ਸੇਵਾ। ਬਲਦੀਪ ਸਿੰਘ ਮਸਕਟ ਤੋਂ ਸਨ ਆਫ ਰਣਜੀਤ ਸਿੰਘ, ਬਲਜੀਤ ਸਿੰਘ ਮਸਕਟ ਤੋਂ ਸਨ ਆਫ ਰਣਜੀਤ ਸਿੰਘ, ਤਿੰਨ ਹਜ਼ਾਰ ਦੀ ਸੇਵਾ। ਇਸ ਤੋਂ ਅੱਗੇ ਹੀ ਹਰ ਹਰਪ੍ਰੀਤ ਸਿੰਘ ਸਨ ਆਫ ਧਰਮ ਸਿੰਘ, ਹਰਪ੍ਰੀਤ ਸਿੰਘ ਸਨ ਆਫ ਧਰਮ ਸਿੰਘ, ਤਿੰਨ ਹਜ਼ਾਰ ਦੀ ਸੇਵਾ ਜੀ ਇਹਨਾਂ ਵੱਲੋਂ।
ਸਤਿ ਸ੍ਰੀ ਅਕਾਲ। ਡਾਕਟਰ ਸਰਮੇਸ਼ ਸਿੰਘ, ਡਾਕਟਰ ਸਰਮੇਸ਼ ਸਿੰਘ ਦੀ ਸੇਵਾ ਹੈ ਜੀ ਪੱਚੀ ਸੌ ਰੁਪਈਆ। ਇਹਨਾਂ ਸਰਪੰਚ ਸਾਹਿਬ ਰੱਖ ਲਓ ਜੀ, ਇਹਨਾਂ ਨੂੰ ਬਾਅਦ ਚ ਦੇ ਦਾਂਗੇ। ਬਲਕਾਰ ਸਿੰਘ ਥੜੇ ਦੀ ਸੇਵਾ ਨਿਭਾ ਰਿਹਾ ਹੈ। ਬਲਕਾਰ ਸਿੰਘ ਥੜੇ ਦੀ ਥੜੇ ਦੀ ਸੇਵਾ ਨਿਭਾ ਰਿਹਾ ਹੈ ਵੀ ਚੰਗੇ ਰੁਪਈਏ ਇਕੱਠੇ ਕਰਕੇ ਦਿੰਦੇ ਜੀ ਸਾਨੂੰ ਸ਼ਾਮਾਂ ਨੂੰ। ਤਰਲੋਕ ਸਿੰਘ ਜੀ ਆ ਜਾਓ ਜੀ। ਤਰਲੋਕ ਸਿੰਘ ਥੜੇ ਦੀ ਸੇਵਾ ਕਰਦੇ ਜੀ ਜੋ। ਇਹ ਸੋਖਾ ਹਲਵਾਈ, ਹਲਵਾਈ ਸਾਹਿਬ ਤੁਸੀਂ ਵੀ ਆਓ, ਸੋਖਾ ਹਲਵਾਈ ਤੇ ਤੰਦੂਰ ਵਾਲਾ ਸੱਬਾ ਚੀਮਿਆਂ ਤੋਂ ਆਜੋ ਆਜੋ। ਸੋਖਾ ਹਲਵਾਈ ਤੇ ਸੱਬਾ ਤੰਦੂਰ ਵਾਲਾ। ਤਰਸੇਮ ਸਿੰਘ ਯੂਪੀ ਵਾਲਾ, ਇਹਨਾਂ ਦੀ ਫ੍ਰੀ ਸੇਵਾ ਹੈ ਜੀ। ਇਹਨਾਂ ਦਾ ਛੋਟਾ ਹਾਥੀ ਜਿਹੜਾ ਵਾ, ਇਹ ਜਿੱਥੇ ਮਰਜ਼ੀ ਲੈ ਜਾਈਏ, ਉਹਨੇ ਦਿਨ ਇੱਥੇ ਰਿਹਾ ਜੀ ਸਾਡੇ ਕੋਲ ਹੀ। ਜੋ ਵੀ ਸਮਾਨ ਆਇਆ ਇੱਥੇ ਹੀ ਆਇਆ। ਸਵੇਰੇ ਸਬਜ਼ੀ ਲੈਣ ਗਏ ਤਾਂ ਵੀ ਇੱਥੇ ਹੀ ਗਏ। ਫ੍ਰੀ ਸੇਵਾ ਕਰਦੇ ਆ ਜੀ ਚਾਰ ਪੰਜ ਦਿਨ ਜੀ। ਤਰਸੇਮ ਸਿੰਘ ਜੀ ਯੂਪੀ ਵਾਲੇ ਆ ਜਾਓ ਜੀ। ਹਰਮਨ ਸਿੰਘ ਹੰਮਾ, ਹਰਮਨ ਸਿੰਘ ਜੀ ਹੰਮਾ, ਉਹ ਵੀ ਦਰਸ਼ਨ ਦੇਣ ਜੀ। ਤੇ ਨਿਰਮਲ ਸਿੰਘ ਆਟੇ ਵਾਲੀ ਮਸ਼ੀਨ ਵਾਲਾ, ਨਿਰਮਲ ਸਿੰਘ ਆਟੇ ਵਾਲੀ ਮਸ਼ੀਨ ਵਾਲਾ, ਉਹ ਵੀ ਆ ਜਾਏ ਜੀ। ਸੱਬਾ ਤੰਦੂਰ ਵਾਲਾ ਆਓ ਜੀ। ਸਤਿ ਸ੍ਰੀ ਅਕਾਲ। ਆਟੇ ਵਾਲੀ ਮਸ਼ੀਨ ਦਾ ਆਪਰੇਟਰ ਕੋਈ ਨੀ, ਸੌਖਾ ਆ ਗਿਆ ਜੀ। ਪਾ ਦਿਓ ਜੀ, ਪਾ ਦਿਓ। ਬਸ ਜੀ ਇੰਨੇ ਹੀ ਇਨਾਮ ਹੈ। ਅੱਗੇ ਤੋਂ ਵੱਧ ਚੜ੍ਹ ਕੇ ਸੇਵਾ ਕਰੋ। ਸੇਵਾ ਤੇ ਸਾਰੇ ਹੀ ਸਾਡੇ ਪਿੰਡ ਦੇ ਬਹੁਤ ਜ਼ਿਆਦਾ ਕਰਦੇ ਨੇ, ਇਹਨਾਂ ਦਾ ਧੰਨਵਾਦ ਨਹੀਂ ਹੋ ਸਕਦਾ ਸਭ ਦਾ ਰਾਹੀਂ। ਤੇ ਮੈਂ ਪਹਿਲਾਂ ਹੀ ਕਿਹਾ, ਜੇ ਕਿਤੇ ਛੁੱਟ ਗਿਆ ਹੋਵੇ ਤੇ ਯਾਦ ਜ਼ਰੂਰ ਕਰਾਉਣਾ। ਅੰਕਲ ਸਾਡੇ ਨਾਲ, ਅੰਕਲ ਦਾ ਨਾਮ ਛੁੱਟ ਗਿਆ ਹੈ। ਇਹਨਾਂ ਨੇ ਇਕੱਤੀ ਸੌ ਰੁਪਈਆ ਦਿੱਤਾ ਹੈ ਜੀ। ਇਹਨਾਂ ਨੂੰ ਦੋ ਸਰੋਪਾ ਸਾਹਿਬ, ਕਿਉਂਕਿ ਸਾਡੇ ਕੋਲ ਹਰ ਵਾਰੀ ਕੋਈ ਨਾ ਕੋਈ ਗਲਤੀ ਹੋ ਜਾਂਦੀ ਆ, ਨਾਮ ਛੁੱਟ ਜਾਂਦੇ, ਨਾਮ ਜ਼ਿਆਦਾ ਹੁੰਦਾ ਹੈ। ਦਓ ਜੀ ਸਰੋਪਾ ਸਾਹਿਬ ਅੰਕਲ ਨੂੰ ਵੀ ਇੱਕ। ਸਤਿ ਸ੍ਰੀ ਅਕਾਲ। ਠੀਕ ਹੈ ਜੀ, ਠੀਕ ਹੈ। ਜੇ ਕਹਿੰਦਾ ਹੋਵੇ ਨਾਮ ਛੁੱਟ ਗਿਆ ਤੇ ਦੱਸ ਦਿਓ।
ਆ ਬਲਕਾਰ ਸਿੰਘ ਆਂਦਾ ਵੀ ਇੱਕ ਸਰੋਪਾ ਹੋਰ ਦਓ ਮੈਨੂੰ ਇਲੈਕਟ੍ਰੀਸ਼ਨ ਦਾ, ਪਰ ਦੇਣਾ ਨਹੀਂ ਇਹਨੂੰ, ਅੱਗੇ ਦੋ ਤਿੰਨ ਦਿੱਤੇ ਆ। ਆ ਬਾਬੇ ਨੂੰ ਦੇ ਦਿਓ ਜੀ ਇੱਕ ਹੋਰ ਜੀ, ਇਹ ਵੀ ਗੱਲ ਠੀਕ ਆ ਤੇਰੀ।
ਗਾੜੀ ਹਨੇਰਾ ਹੀ ਰਹੂਗਾ। ਦੋ ਬਾਬੇ ਦੋ।
ਆਈ ਪੰਨੂ ਸਾਹਿਬ ਸਾਊਂਡ ਵਾਲਾ ਜੀ, ਪੰਨੂ ਸਾਹਿਬ ਸਾਊਂਡ ਵਾਲਾ, ਉਹਨੂੰ ਵੀ ਦਿਓ ਜੀ ਸਰੋਪਾ ਸਾਹਿਬ ਇੱਕ। ਬੋਲਿਆ। ਪਰਮਜੀਤ ਸਿੰਘ ਸਨ of Kashmir Singh, ਇਹਨਾਂ ਦੀ ਤਿੰਨ ਹਜ਼ਾਰ ਦੀ ਸੇਵਾ ਜੀ, ਆ ਜਾਓ ਜੀ।
ਹਾਂ, ਠੀਕ ਹੈ, ਠੀਕ ਹੈ। ਨਾ ਛੁੱਟ ਗਿਆ।
ਸਤਿ ਸ੍ਰੀ ਅਕਾਲ। ਆ ਜਾਓ ਜੀ, ਆ ਜਾਓ। ਜੇ ਕਿਸੇ ਦਾ ਨਾਂ ਰਹਿ ਗਿਆ ਹੋਵੇ ਤੇ ਦੱਸ ਸਕਦਾ। ਸਰੋਪੇ ਸਾਡੇ ਕੋਲ ਬਹੁਤ ਜ਼ਿਆਦਾ। ਸਾਡੇ ਅੰਕਲ ਜਸਵਿੰਦਰ ਸਿੰਘ ਜੀ ਕੁਝ ਵਿਚਾਰ ਤੁਹਾਡੇ ਸਾ- ਸਾਹਮਣੇ ਰੱਖਣਗੇ ਤੇ ਇਹਨਾਂ ਦੇ ਵਿਚਾਰ ਸੁਣੋ ਜੀ।